ਲਓ ਜੀ ਭੈਣੋ, ਬਲਵੰਤ ਸਿੰਘ ਖਾਲਸੇ ਨੇ ਲਾਈਆਂ ਨੇ ਸੇਲਾਂ। ਦੁਨੀਆ ਕਹਿੰਦੀ ਸੇਲ ਉੱਥੇ ਲੱਗੀ ਆ, ਉੱਥੇ ਲੱਗੀ ਆ, ਉੱਥੇ ਲੱਗੀ ਆ। ਸੇਲ ਤਾਂ ਭੈਣੋ ਇੱਥੇ ਲੱਗੀ ਆ। ਸੇਲ ਕਿਹੜੀ ਆ? ਸੇਲ ਬਲਵੰਤ ਸਿੰਘ ਖਾਲਸੇ ਨੇ ਕੱਢੀ ਆ। ਜਿਹੜੀਆਂ ਭੈਣਾਂ ਦੇ 5-5 ਹਜ਼ਾਰ ਵਾਲੇ ਸੂਟ ਖਰਾਬ ਹੋਏ ਪਏ ਨੇ, ਕੋਈ 2000 ਵਾਲਾ, ਕੋਈ 2500 ਵਾਲਾ, ਭੈਣੋ ਅੱਜ ਤੁਹਾਨੂੰ 100 ਰੁਪਏ ਵਾਲਾ ਸੂਟ ਵੀ ਚੁੰਨੀ ਲੈ ਕੇ ਤੁਹਾਡਾ 5000 ਵਾਲਾ ਲੱਗੂਗਾ। ਉਹ ਕਿਵੇਂ ਲੱਗੂਗਾ? ਦੇਖੋ, ਜਿਹੜੇ ਆ ਚੁੰਨੀਆਂ ਵੇਚ ਰਹੇ ਹਨਾ ਬਲਵੰਤ ਸਿੰਘ ਖਾਲਸਾ ਪਿੰਡ ਧੌਲੇ ਵਾਲਾ, ਮੈਂ ਕਹਿੰਦਾ ਸਾਰੇ ਦੁਨੀਆ ਦੇ ਉੱਤੇ ਰੇਟ ਨਹੀਂ ਹੋਣਾ, ਕਸਮ ਦੀ ਗੱਲ ਆ। ਜਿਹੜਾ ਦੇਖੋ ਬਰਬਰੀ ਦੀ ਚੁੰਨੀ, ਧਿਆਨ ਦੇ ਦਿਓ ਭੈਣੋ, ਜਿਹੜੀ ਚੀਜ਼ ਦੱਸੂਗਾ ਉਹੀ ਦੇਊਂਗਾ, ਨਾ ਕਿ ਆਪਾਂ ਦੇਖੋ ਨਵੇਂ ਤੋਂ ਨਵੇਂ ਡਿਜ਼ਾਈਨ ਥਾਨਾਂ ਦੇ ਥਾਨ ਖੋਲਦੇ ਆ। ਕੋਈ ਭੈਣੋ ਖੀਨ ਖਾਬ ਦੀ ਲੈਂਦਾ, ਕੋਈ ਚਲੂਣ ਦੀ ਲੈਂਦਾ, ਕੋਈ ਪਿਓਰ ਦੀ ਲੈਂਦਾ, ਕੋਈ ਕਾਮਲ ਚਲੂਣ ਦੀ ਲੈਂਦਾ। ਦੇਖੋ ਮੇਰੇ ਕੋਲ ਹਰ ਇੱਕ ਪ੍ਰਕਾਰ ਦੀ ਚੁੰਨੀ ਸਾਰੀ ਪਈ ਆ। ਦੇਖੋ ਸਿਮਰ ਦੀ ਪਈ ਆ, ਕਾਮਲ ਚਲੂਣ ਦੀ ਪਈ ਆ, ਦੇਖੋ ਜੀ ਆਹ ਦੇਖੋ ਟੈਬੀ ਦੀ ਪਈ ਆ, ਬਰਬਰੀ ਦੀ ਪਈ ਆ। ਦੇਖੋ ਆਹ ਚੀਜ਼ਾਂ ਵੀ ਤੁਹਾਨੂੰ ਨਵੀਆਂ ਆਈਟਮਾਂ ਨੇ ਸਾਰੀਆਂ ਭੈਣੋ। ਤੁਹਾਨੂੰ ਭੈਣੋ ਇਹ ਰੇਟ ਨਹੀਂ ਦੇਣੇ ਜਿਹੜੇ 5, 7, 700 ਦੇ ਹਜ਼ਾਰਾਂ ਦੇ ਵਿੱਚ ਚੁੰਨੀਆਂ ਵੇਚੀ ਜਾਂਦੇ ਨੇ। ਮੈਂ ਕਹਿੰਦਾ ਬਲਵੰਤ ਖਾਲਸਾ ਪਿੰਡ ਧੌਲੇ ਦੇ ਵਿੱਚ ਪਹੁੰਚੋ, ਪਰ ਬਲਵੰਤ ਖਾਲਸਾ ਤੁਹਾਡੀਆਂ ਜਮਾ ਹੈਰਾਨ ਵਾਲੀਆਂ ਗੱਲਾਂ ਨੇ, 195 ਰੁਪਈਆਂ ਦੇ ਵਿੱਚ ਚੁੰਨੀ ਲਾਊਗਾ, ਜਿਹੜੀ ਬਾਜ਼ਾਰਾਂ ਦੇ ਵਿੱਚ ਕਾਮਲ ਚਲੂਣ 1300 ਦੀ ਲਾ ਦੂ, ਕੋਈ 900 ਦੀ ਲਾ ਦੂ, ਕੋਈ 800 ਦੀ ਲਾ ਦੂ। ਪਰ ਭੈਣੋ ਤੁਸੀਂ ਜ਼ਰੂਰ, ਮੈਨੂੰ ਪਤਾ ਉੱਥੇ ਜਾ ਕੇ ਤੁਹਾਡਾ ਮਨ ਖੜਦਾ, ਪਰ ਬਲਵੰਤ ਖਾਲਸੇ ਨੂੰ ਨਾ ਭੁੱਲਿਓ, ਇੱਕ ਵਾਰ ਜ਼ਰੂਰ ਪਹੁੰਚੋ ਬਲਵੰਤ ਖਾਲਸੇ ਕੋਲੇ, ਨੇੜੇ ਗੁਰਦੁਆਰਾ ਅੜੀਸਰ ਸਾਹਿਬ ਆਪਣਾ। ਦੇਖੋ ਉਸ ਤੋਂ ਸਿੱਧਾ ਰਸਤਾ ਜਿਹੜੇ ਆਪਣੀ ਦੁਕਾਨ ਨੂੰ ਪੈਂਦਾ। ਸਿਰਫ ਲੈ ਕੇ ਜਾਓ ਬਰਬਰ ਦੀਆਂ, ਚਲੂਣ ਦੀਆਂ, ਖੀਨ ਖਾਬ ਦੀਆਂ, ਪਿਓਰ ਦੀਆਂ ਚੁੰਨੀਆਂ। ਆਜੋ ਭੈਣ, ਤੁਹਾਨੂੰ ਇੱਕ ਮੁੱਲ ਹੀ ਲਾਉਂਗਾ ਮੈਂ। ਨਵੀਂ ਦੁਕਾਨ ਤੇ ਨਵਾਂ ਰੇਟ ਆਪਣਾ। ਦੇਖੋ ਸਾਰੀ ਪ੍ਰਕਾਰ ਦੀ ਆਈਟਮ ਆਪਣੇ ਕੋਲੇ ਲੱਗਦੀ ਹੈ। ਸ਼ਨੀਵਾਰ ਤੇ ਐਤਵਾਰ ਨੂੰ, ਹਰ ਐਤਵਾਰ ਨੂੰ ਆਪਣੇ ਕੋਲ ਸੇਲ ਭਰਦੀ ਹੈ। ਪਹੁੰਚਿਆ ਕਰੋ ਭੈਣੋ, ਆਪਾਂ ਰੇਟ ਤੁਹਾਡੇ ਮੁਕਾਬਲੇ ਲਾਇਆ ਕਰਾਂਗੇ, ਰੌਣਕਾਂ ਬੰਨ੍ਹ ਕੇ ਰੱਖਾਂਗੇ। ਚਲੋ ਭੈਣੋ, ਅਗਲੇ ਵੀਡੀਓ ਤੋਂ ਦਿੰਨੇ ਆ ਜਵਾਬ। ਚੱਕ ਦੋ ਫੱਟੇ।
ਬਾਕੀ ਨੰਬਰ ਭੈਣੋ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਹੋ। ਇੰਸਟਾਗ੍ਰਾਮ ਨੂੰ ਕਰ ਲਓ ਆਪਣੇ ਫੋਲੋ।